ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ ਫਤਿਹ ਕਲੈਕਸ਼ਨ Budhlada ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸੇਲ ਲੈ ਕੇ ਆਏ ਹਾਂ ਜੀ, ਜਿਹੜੀਆਂ ਸੇਲਾਂ ਲੱਗਣਗੀਆਂ ਰੱਖੜੀਆਂ ਵੇਲੇ, ਉਹ ਸੇਲ ਆਪਾਂ ਹੁਣੇ ਅੱਜ ਹੀ ਲੈ ਕੇ ਆਏ ਹਾਂ ਤੁਹਾਡੇ ਲਈ। ਬੜੇ ਸੋਹਣੇ ਕਾਟਨ ਦੇ ਸੂਟਸ ਹੋਣਗੇ ਸੇਲ ਦੇ ਵਿੱਚ, ਇੱਕ ਵਾਰੀ ਨਜ਼ਰ ਮਾਰੋ ਜੀ। ਕੱਪੜੇ ਬਾਰੇ ਦੱਸ ਦੇਵਾਂ ਜੀ, ਪਿਓਰ ਕਾਟਨ ਹੋਏਗੀ, ਪ੍ਰਿੰਸੈਸ ਕਾਟਨ ਏਕੇ ਦੀ, ਜਿਹੜਾ ਬਾਜ਼ਾਰ ਦੇ ਵਿੱਚ ਜਿਹਦਾ ਰੇਟ ਚੱਲ ਰਿਹਾ ਜੀ 800 ਰੁਪਏ। 800 ਰੁਪਏ ਦਾ ਸੂਟ ਇਹ ਚੱਲ ਰਿਹਾ ਜੀ, ਕੋਈ 750 ਦਾ, ਕੋਈ 800 ਦਾ ਦੇ ਰਿਹਾ। ਆਪਾਂ ਇਹ ਸੂਟ ਤੁਹਾਨੂੰ ਦੇਵਾਂਗੇ ਜੀ ਸਿਰਫ 600 ਰੁਪਏ ਦੇ ਵਿੱਚ। ਕੋਈ ਵੀ ਅਗਰ ਹੋਲਸੇਲ ਦੇ ਵਿੱਚ ਵੀ ਲੈਣਾ ਚਾਹੁੰਦਾ, ਲੈ ਸਕਦਾ। ਪ੍ਰਿੰਸੈਸ ਕਲੈਕਸ਼ਨ ਹੈ, ਪਿਓਰ ਕਾਟਨ ਸਟੱਫ ਹੈ, ਬਿਨਾਂ ਲਾਈਨਿੰਗ ਬਣਨ ਵਾਲੇ ਜਿਹੜੇ ਇਹ ਸੂਟ ਰਹਿਣਗੇ। ਔਰ ਇਹਦੇ ਵਿੱਚ ਸਟਾਕ ਬਹੁਤ ਸਾਰਾ ਆਪਣੇ ਕੋਲੇ। ਸਭ ਤੋਂ ਪਹਿਲਾਂ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ। 5 ਮੀਟਰ ਦੀ ਕੱਟ ਆਊਗੀ ਜੀ, 5 ਮੀਟਰ ਦੀ ਕੱਟ ਹੀ ਆਊਗੀ, 5 ਤੋਂ ਘੱਟ ਨਹੀਂ ਮਿਲੂਗਾ। ਦੋ ਸੂਟ ਲੈ ਲਓ, ਚਾਰ ਲੈ ਲਓ, ਠੀਕ ਹੈ, 5 ਦੀ ਕੱਟ ਦੇ ਵਿੱਚ ਹੀ ਆਊਗਾ। ਪ੍ਰਾਈਸ ਰਹੂਗਾ ਜੀ 600 ਰੁਪਏ ਪਰ ਸੂਟ, ਸ਼ਿਪਿੰਗ ਐਕਸਟਰਾ ਹੀ ਹੋਊਗੀ, ਸ਼ਿਪਿੰਗ ਇਨਕਲੂਡ ਨਹੀਂ ਹੈਗੀ ਹੈ ਜੀ ਇਹਦੇ ਵਿੱਚ। ਔਰ ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਡਿਜ਼ਾਈਨਿੰਗ ਜ਼ਿਆਦਾ, ਇਸ ਲਈ ਟਾਈਮ ਆਪਣਾ ਜਿਹੜਾ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ। ਛੇਤੀ ਛੇਤੀ ਆਪਾਂ ਦਿਖਾ ਰਹੇ ਹਾਂ ਜੀ, ਟਾਈਮ ਦੇ ਨੂੰ ਮਤਲਬ ਦੇਖਦੇ ਹੋਏ ਵੀ ਜ਼ਿਆਦਾ ਨਾ ਲੱਗੇ, ਵੀਡੀਓ ਲੰਬੀ ਨਾ ਹੋਵੇ, ਛੇਤੀ ਛੇਤੀ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ। ਜਿਹਨੂੰ ਵੀ ਡਿਜ਼ਾਈਨ ਕੋਈ ਵੀ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਜਿਹੜਾ ਆਪਣਾ ਆਰਡਰ ਹੈ ਬੁੱਕ ਕਰ ਸਕਦਾ ਹੈ ਜੀ। ਡਿਜ਼ਾਈਨਿੰਗ ਬਹੁਤ ਸੋਹਣੀ ਰਹੇਗੀ, ਸਟੱਫ ਸਾਰਾ ਪ੍ਰਿੰਸੈਸ ਕਾਟਨ ਰਹੇਗੀ ਔਰ ਪ੍ਰਿੰਸੈਸ ਕਾਟਨ ਰਹੇਗਾ ਜੀ ਸਟੱਫ ਸਾਰਾ। ਔਰ ਪ੍ਰਾਈਸ ਰਹੇਗਾ ਇਹਦਾ 600 ਰੁਪਏ ਇੱਕ ਸੂਟ ਦਾ ਪ੍ਰਾਈਸ, 5 ਮੀਟਰ ਦੀ ਕੱਟ ਦਾ ਪ੍ਰਾਈਸ ਰਹੂਗਾ ਜੀ 600 ਰੁਪਏ। ਡਿਜ਼ਾਈਨਿੰਗ ਚੈੱਕ ਕਰੀ ਚੱਲੋ, ਡਿਜ਼ਾਈਨਿੰਗ ਬਹੁਤ ਸੋਹਣੀ ਡਿਜ਼ਾਈਨ ਆਈ ਹੈ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਆਈ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਨਾਲ ਦੀ ਨਾਲ ਹੀ ਮੈਂ ਤੁਹਾਨੂੰ ਕਲਰ ਵੀ ਇਹਨਾਂ ਦੇ ਦਿਖਾਈ ਚੱਲੂਗੀ ਜੀ। ਇਹ ਹੈਗਾ ਜਿਵੇਂ ਪਿੰਕ, ਇਹਦੇ ਵਿੱਚ ਹੈਗਾ ਜੀ ਜਿਵੇਂ ਮਸਟਰਡ ਜੇ ਕਲਰ ਦਾ, ਮਹਿੰਦੀ ਮਸਟਰਡ ਜੇ ਕਲਰ ਦਾ ਇਹਦਾ ਜਿਹੜਾ ਬੇਸ ਕਲਰ ਆਊਗਾ। ਜਿੱਦਾਂ ਇਹਦਾ ਪਿੰਕ ਹੈ ਜੀ ਜ਼ਿਆਦਾ ਇਹਦੇ ਵਿੱਚ ਆ ਮਹਿੰਦੀ ਮਸਟਰਡ ਜਿਹਾ ਕਲਰ ਜ਼ਿਆਦਾ ਆਊਗਾ। ਇੱਕ ਇਹਦੇ ਵਿੱਚ ਕਲਰ ਹੈਗਾ ਜੀ ਆਪਣੇ ਕੋਲ ਗ੍ਰੀਨ। ਤਿੰਨ ਕਲਰਾਂ ਦੇ ਵਿੱਚ ਜਿਹੜਾ ਇਹ ਸੂਟ ਤੁਹਾਨੂੰ ਤਿੰਨ ਕਲਰਾਂ ਦੇ ਵਿੱਚ ਮਿਲ ਜਾਣਗੇ। ਔਰ ਪ੍ਰਾਈਸ ਰਹੂਗਾ 600 ਰੁਪਏ ਪਰ ਸੂਟ, 5 ਮੀਟਰ ਦੀ ਕੱਟ ਰਹੂਗੀ, ਪਿਓਰ ਕਾਟਨ ਸਟੱਫ ਹੈ ਜੀ। ਕਾਫੀ ਜਿਹੜਾ ਕੁਆਲਿਟੀ ਵਾਈਜ਼ ਵੀ ਬਹੁਤ ਸੋਹਣਾ ਹੈ ਔਰ ਆਪਣੇ ਕੋਲੇ ਕਾਫੀ ਕੁਆਂਟੀਟੀ ਦੇ ਵਿੱਚ ਇਹ ਜਿਹੜਾ ਸਟਾਕ ਆਇਆ ਵਾ, ਬਹੁਤ ਸੋਹਣਾ ਸਟਾਕ ਆਇਆ ਜੀ ਆਪਣੇ ਕੋਲ। ਇਹ ਬੜੇ ਸੋਹਣੇ ਸੋਹਣੇ ਕਲਰ ਡਿਜ਼ਾਈਨ ਇਹਦੇ ਵਿੱਚ ਆਏ ਨੇ। ਇਹ ਜਿਹੜੀ ਸੇਲਾਂ ਹੈ ਜੀ, ਆਪਾਂ ਰੱਖੜੀ ਵੇਲੇ ਲਗਾ ਦਿੰਦੇ ਹੁੰਦੇ ਆ। ਦੇਖੋ, ਆਪਾਂ ਇਸ ਵਾਰੀ ਪਹਿਲੀ ਸਟਾਰਟ ਕਰਤੀ ਹੈ ਨਾ, ਰੱਖੜੀ ਤੋਂ ਪਹਿਲਾਂ ਹੀ ਤੁਹਾਨੂੰ ਜਿਹੜਾ ਇਹ ਸੇਲ ਦਾ ਫਾਇਦਾ ਆਪਾਂ ਦੇ ਰਹੇ ਹਾਂ, ਸੂਟ ਇਹ ਫਾਇਦੇ ਵਿੱਚ ਦੇ ਰਹੇ ਹਾਂ। ਬਹੁਤ ਅੱਛੀ ਡੀਲ ਹੈ ਜੀ ਇਹ, ਜੋ ਵੀ ਲੈਣਾ ਚਾਹੁੰਦਾ ਤੁਸੀਂ ਲੈ ਸਕਦੇ ਹੋ। ਸਾਰੀ ਗਰਮੀ ਦੇਖੋ ਅੱਗੇ ਪਈ ਆ, ਗਰਮੀ ਦੇ ਵਿੱਚ ਵੇਅਰ ਕਰਨ ਲਈ ਤੁਸੀਂ ਸੋਹਣੇ ਸੋਹਣੇ ਸੂਟ ਆਪਣੇ ਬਣਾ ਸਕਦੇ ਹੋ। ਜਿੱਦਾਂ ਇਹ ਬਜ਼ੁਰਗਾਂ ਵਾਲਾ ਹੈ ਜੀ, ਗ੍ਰੇ ਕਲਰ ਹੈ ਜੀ, ਬਜ਼ੁਰਗਾਂ ਵਾਲਾ ਕਲਰ ਹੈ, ਡਿਜ਼ਾਈਨ ਇਹ ਗ੍ਰੇ, ਇਹਦੇ ਵਿੱਚ ਡਿਜ਼ਾਈਨਿੰਗ ਮਤਲਬ ਠੀਕ ਹੈ, ਹਲਕੀ ਜਿਹੀ ਡਿਜ਼ਾਈਨਿੰਗ ਹੈ ਜੀ, ਗ੍ਰੇ ਕਲਰ ਹੈ। ਇੱਕ ਹੈਗਾ ਜੀ ਇਹਦੇ ਵਿੱਚ ਸਕਿਨ ਟਾਈਪ ਦਾ ਕਲਰ, ਇਹਦੇ ਵਿੱਚ ਦੋ ਹੀ ਕਲਰ ਆਉਣਗੇ, ਦੋ ਕਲਰ ਹੋਣਗੇ ਜੀ। ਜਿਨ੍ਹਾਂ ਦੇ ਵਿੱਚ ਕਲਰ ਹੋਣਗੇ, ਆਪਾਂ ਨਾਲ ਦੀ ਨਾਲ ਤੁਹਾਨੂੰ ਕਲਰ ਦਿਖਾਈ ਜਾਵਾਂਗੇ। ਜਿਨ੍ਹਾਂ ਦੇ ਵਿੱਚ ਕਲਰ ਨਹੀਂ ਹੋਣਗੇ, ਉਹ ਤੁਹਾਨੂੰ ਸਿੰਗਲ ਸੂਟ ਹੀ ਦਿਖਾਈ ਜਾਵਾਂਗੇ ਜੀ ਨਾਲ ਦੀ ਨਾਲ। ਕੁਆਂਟੀਟੀ ਦੇ ਵਿੱਚ ਹੈ ਜੀ, ਜਿੰਨਾ ਮਰਜ਼ੀ ਲੈ ਲਓ। ਅਗਰ ਤੁਸੀਂ ਇਹ ਸਟਾਕ ਹੋਲਸੇਲ ਦੇ ਵਿੱਚ ਵੀ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਅਸੀਂ ਹੋਲਸੇਲ ਦੇ ਵਿੱਚ ਵੀ ਇਹ ਸਟਾਕ ਜਿਹੜਾ ਪ੍ਰੋਵਾਈਡ ਕਰ ਸਕਦੇ ਹਾਂ। ਨੈਕਸਟ ਇਸ ਤੋਂ ਬਾਅਦ ਦੇਖ ਸਕਦੇ ਹੋ ਜੀ ਤੁਸੀਂ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਡਿਜ਼ਾਈਨ ਹੈ ਜੀ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਹਦੇ ਵਿੱਚ ਕਲਰ ਆ ਜਾਣਗੇ ਜੀ। ਇਹ ਜਿਹੜਾ ਬੇਸ ਕਲਰ ਹੈਗਾ ਇਹਦਾ ਪਿਸਤਾ, ਡਾਰਕ ਪਿਸਤਾ ਜਿਹਾ ਟਾਈਪ, ਬੜਾ ਸੋਹਣਾ ਬੇਸ ਕਲਰ ਹੈ। ਇਹਦੇ ਵਿੱਚ ਕਲਰ ਹੈਗੇ ਨੇ ਜੀ, ਇੱਕ ਆ ਗਿਆ ਆਪਣਾ, ਸਾਰੇ ਇੰਗਲਿਸ਼ ਟੋਨ ਦੇ ਰਹਿਣਗੇ ਜੀ, ਪਿੰਕਿਸ਼ ਜੀ ਟੋਨ ਦੇ ਵਿੱਚ ਆ ਗਿਆ ਜੀ। ਇੱਕ ਆ ਗਿਆ ਜੀ ਥੋੜ੍ਹਾ ਜਿਹਾ ਲਾਈਟ ਸਕਿਨ ਮਹਿੰਦੀ ਜਿਹਾ ਕਲਰ ਹੈ ਜੀ। ਇੱਕ ਗ੍ਰੀਨ ਦੇ ਵਿੱਚ ਸੀ ਗ੍ਰੀਨ ਟਾਈਪ ਕਲਰ ਆ ਗਿਆ ਜੀ। ਇਹਦੇ ਵਿੱਚ ਚਾਰ ਕਲਰ ਆਣਗੇ, ਚਾਰੋਂ ਹੀ ਕਲਰ ਬਹੁਤ ਸੋਹਣੇ ਨੇ। ਇਹਨਾਂ ਦੇ ਵਿੱਚ ਅਗਰ ਤੁਸੀਂ ਮਤਲਬ ਸੂਟ ਇੱਕ ਇੱਕ ਲਓ, ਦੋ ਲਓ, ਚਾਰ ਲਓ, ਤੁਹਾਨੂੰ ਸਾਰੇ ਮਿਲ ਜਾਣਗੇ ਜੀ। ਕੁਆਂਟਿਟੀ ਦੇ ਵਿੱਚ ਸਟਾਕ ਆਇਆ ਆਪਣੇ ਕੋਲ। ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਡਿਜ਼ਾਈਨਿੰਗ ਤੁਸੀਂ ਦੇਖ ਹੀ ਰਹੇ ਹੋ, ਡਿਜ਼ਾਈਨਿੰਗ ਬਹੁਤ ਅੱਛੀ ਹੈ। ਕੱਪੜਾ ਸਾਰਾ ਪ੍ਰਿੰਸੈਸ ਕਾਟਨ ਆਏਗੀ। ਏਕੇ ਦੀ ਅੱਛਾ ਬ੍ਰਾਂਡ ਹੈ ਜੀ। ਏਕੇ ਵੀ ਬਹੁਤ ਮਤਲਬ ਸੁਪੀਰੀਅਰ ਸਟੱਫ ਹੁੰਦਾ ਇਹਨਾਂ ਦਾ, ਵਧੀਆ ਬ੍ਰਾਂਡ ਹੈ ਜੀ, ਅੱਛਾ, ਕੋਈ ਮਾੜਾ ਕੱਪੜਾ ਨਹੀਂ ਇਹ ਸੇਲ ਕਰਦੇ। ਇਸ ਤੋਂ ਬਾਅਦ ਹੈਗਾ ਜੀ ਨੈਕਸਟ ਆਪਣਾ ਯੈਲੋ ਕਲਰ ਦੇ ਵਿੱਚ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਜੀ। ਜਮੈਟਰੀਕਲ ਪ੍ਰਿੰਟ ਆਊਗਾ, ਯੈਲੋ ਕਲਰ ਆਊਗਾ ਜੀ। ਇਹਦੇ ਵਿੱਚ ਦੋ ਕਲਰ ਤੁਹਾਨੂੰ ਮਿਲ ਜਾਣਗੇ। ਇੱਕ ਹੈਗਾ ਜੀ ਯੈਲੋ ਕਲਰ ਇਹਦੇ ਵਿੱਚ, ਸੈਕਿੰਡ ਕਲਰ ਹੈਗਾ ਇਹਦਾ ਫਰੋਜ਼ੀ। ਫਰੋਜ਼ੀ ਔਰ ਯੈਲੋ ਦੋ ਕਲਰਾਂ ਦੇ ਵਿੱਚ ਤੁਹਾਨੂੰ ਸੇਮ ਡਿਜ਼ਾਈਨ ਜਿਹੜਾ ਇਹ ਮਿਲ ਸਕਦਾ। ਇਹਨਾਂ ਦੇ ਵਿੱਚੋਂ ਕੋਈ ਵੀ ਤੁਸੀਂ ਮਤਲਬ ਲੈਣਾ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਰਡਰ ਨੰਬਰ ਸਾਡਾ ਚੱਲ ਰਿਹਾ ਔਰ ਆਪਾਂ ਆਪਣੀ ਸ਼ਾਪ ਦਾ ਲੋਕੇਸ਼ਨ ਜਿਹੜੀ ਆਪਣੀ ਹੈਗੀ ਹੈ ਜੀ, ਆਪਾਂ Budhlada district Mansa ਤੋਂ ਆ। ਸ਼ਾਪ ਦੀ ਲੋਕੇਸ਼ਨ ਵੀ ਸਾਡੇ ਤੋਂ ਫੋਨ ਤੇ ਲੈ ਸਕਦੇ ਹੋ। ਔਰ ਨੈਕਸਟ ਹੈਗਾ ਜੀ ਜਿਹੜਾ ਵਾਈਟ ਕਲਰ ਦੇ ਵਿੱਚ ਆ, ਵਾਈਟ ਕਲਰ ਹੈ ਜੀ, ਨਿੱਕੀ ਨਿੱਕੀ ਬੂਟੀ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਡਿਜੀਟਲ ਜੀ ਪ੍ਰਿੰਟਿੰਗ ਰਹਿਣ ਵਾਲੀ ਹੈ। ਸਰਦਾਰੀ ਜੇ ਕਲਰ ਹੋਣਗੇ ਜੀ ਸਾਰੇ, ਸੋਬਰ ਜੇ ਕਲਰ ਹੈ, ਬੜੇ ਸੋਹਣੇ। ਨਿੱਕੀ ਨਿੱਕੀ ਬੂਟੀ ਦਾ ਇਹ ਸੂਟ ਆਊਗਾ, ਵਾਈਟ ਕਲਰ ਦੇ ਵਿੱਚ ਹੀ ਮਿਲੂਗਾ ਜੀ ਇਹ। ਸੋਲੋ ਡਿਜ਼ਾਈਨ, ਇਹਦੇ ਵਿੱਚ ਕਲਰ ਇੱਕੋ ਹੀ ਹੈ, ਵਾਈਟ ਕਲਰ ਦੇ ਵਿੱਚ ਹੀ ਆਊਗਾ। ਨੈਕਸਟ ਹੈਗਾ ਜੀ ਆਪਣਾ ਫਰੋਜ਼ੀ ਦੇ ਵਿੱਚ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਇਹ ਵੀ ਥੋੜ੍ਹੀ ਜਿਹੀ ਫਲਾਰ ਪ੍ਰਿੰਟ ਨਾਲੋਂ ਥੋੜ੍ਹਾ ਜਿਹਾ ਅਲੱਗ ਡਿਫਰੈਂਟ ਜਿਹਾ ਪ੍ਰਿੰਟ ਹੈ। ਇਹ ਆਊਗਾ ਜੀ ਦੋ ਕਲਰਾਂ ਦੇ ਵਿੱਚ, ਇੱਕ ਕਲਰ ਹੈਗਾ ਇਹਦੇ ਵਿੱਚ ਫਰੋਜ਼ੀ ਔਰ ਸੈਕਿੰਡ ਕਲਰ ਹੈਗਾ ਜੀ ਇਹਦੇ ਵਿੱਚ ਮਜੰਟਾ। ਦੋ ਕਲਰ ਆਉਣਗੇ ਜੀ ਇਹਦੇ, ਮਜੰਟਾ ਔਰ ਫਰੋਜ਼ੀ, ਦੋਨਾਂ ਦੇ ਵਿੱਚੋਂ ਤੁਸੀਂ ਜਿਹੜਾ ਵੀ ਕਲਰ ਚਾਹੋ ਲੈ ਸਕਦੇ ਹੋ। ਆਪਣਾ ਜਿਹੜਾ ਆਰਡਰ ਬੁੱਕ ਕਰਨ ਲਈ ਸਾਡਾ ਨੰਬਰ ਚੱਲ ਰਿਹਾ ਜੀ ਸਕਰੀਨ ਤੇ, ਉਹੀ ਨੰਬਰ ਤੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ। ਤੁਸੀਂ ਜਿੱਥੇ ਵੀ ਬੈਠੇ ਹੋ ਆਲ ਇੰਡੀਆ ਦੇ ਵਿੱਚ ਜਾਂ ਫਿਰ ਆਲ ਵਰਲਡ ਦੇ ਵਿੱਚ ਜਿੱਥੇ ਵੀ ਬੈਠੇ ਹੋ, ਸੂਟ ਮੰਗਵਾਉਣਾ ਚਾਹੁੰਦੇ ਹੋ, ਇਸੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਨੈਕਸਟ ਪ੍ਰਿੰਟਿੰਗ ਚੈੱਕ ਕਰੋ ਜੀ, ਕਲਰ ਬੜਾ ਸੋਹਣਾ ਕਲਰ ਹੈ, ਬਹੁਤ ਅੱਛਾ ਕਲਰ ਹੈ ਜੀ ਇਹ। ਡਿਜ਼ਾਈਨਿੰਗ ਚੈੱਕ ਕਰੋ, ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਜੀ। ਬਲੂ ਕਲਰ ਹੈ ਜੀ, ਇਹਦੇ ਵਿੱਚ ਵੀ ਤੁਹਾਨੂੰ ਕਲਰ ਅਲੱਗ-ਅਲੱਗ ਮਿਲ ਜਾਣਗੇ। ਇਹਦੇ ਵਿੱਚ ਆਪਣੇ ਕੋਲੇ ਆਏ ਨੇ ਜੀ ਤਿੰਨ ਕਲਰ। ਇੱਕ ਹੈਗਾ ਜੀ yellow colour, yellow mustard colour ਹੈ ਜੀ, ਜ਼ਿਆਦਾ ਬ੍ਰਾਈਟ ਯੈਲੋ ਨਹੀਂ ਹੈਗਾ। ਇੱਕ ਹੈਗਾ ਜੀ ਪਿੰਕ ਕਲਰ। ਤਿੰਨ ਕਲਰਾਂ ਦੇ ਵਿੱਚ ਇਹ ਜਿਹੜੇ ਸੂਟ ਮਤਲਬ ਡਿਜ਼ਾਈਨ ਤੁਹਾਨੂੰ ਮਿਲ ਜੂਗਾ ਜੀ। ਤਿੰਨ ਕਲਰ ਆਉਣਗੇ ਇਹਦੇ ਵਿੱਚ, ਪਿੰਕ ਕਲਰ ਹੋ ਗਿਆ ਜੀ, ਬਲੂ ਕਲਰ ਹੋ ਗਿਆ ਐਂਡ ਹੋ ਗਿਆ ਯੈਲੋ ਕਲਰ।
ਇਹ ਆਪਣੇ ਕੋਲੇ ਬਹੁਤ ਥੋੜਾ ਸਟਾਕ ਹੈ ਜੀ। ਸਾਰਾ ਜਿਹੜਾ ਸਟਾਕ ਸਾਰਾ ਆਪਣੇ ਕੋਲੇ 100 ਕੁ ਸੂਟ ਹੈ ਜੀ, ਨੀਅਰ ਅਬਾਊਟ 100 ਜਿਹੜੇ ਸੂਟ ਰਹਿਣ ਵਾਲੇ ਆ। ਜਲਦੀ ਜਲਦੀ ਤੁਸੀਂ ਆਪਣੇ ਸੂਟ ਬਾਏ ਕਰ ਲਓ, ਕਿਉਂਕਿ ਇਹ ਨਾਲ ਦੀ ਨਾਲ ਨਿਕਲ ਜਾਣੇ ਆ ਜੀ। ਰੇਟ ਬਾਜ਼ਾਰ ਦੇ ਵਿੱਚ ਇਹ ਸੂਟ 800 ਦਾ ਸੇਲ ਹੋ ਰਿਹਾ ਜੀ। ਸਾਡੇ ਸਭ ਤੋਂ ਅਸੀਂ ਸਸਤੀ ਮਾਰਕੀਟ ਮੰਨਦੇ ਹਾਂ ਸਾਡੇ ਏਰੀਏ ਦੇ ਵਿੱਚ। ਔਰ ਜੇ ਅਗਰ ਤੁਸੀਂ ਬਾਹਰ ਦੇਖ ਰਹੇ ਹੋ ਸਾਨੂੰ ਬੈਠੇ ਕਿਤੇ ਵੀ, ਲੁਧਿਆਣਾ ਸਾਈਡ, ਪਟਿਆਲਾ ਸਾਈਡ ਵੇਖ ਰਹੇ ਹੋ, ਇਹੀ ਸੂਟ ਤੁਹਾਨੂੰ 1000 ਤੋਂ 1200 ਰੁਪਏ ਦਾ ਉੱਥੇ ਮਿਲ ਰਿਹਾ। ਜਿਹੜਾ ਸੂਟ ਜਿਵੇਂ ਅਸੀਂ ਬਰਬਰੀ ਦਾ 1200 ਰੁਪਏ ਦੇ ਵਿੱਚ ਸੇਲ ਕਰ ਰਹੇ ਹਾਂ ਜੀ, ਮੋਹਾਲੀ ਅੱਜ ਦਾ ਰੇਟ ਉਸੇ ਸੂਟ ਦਾ ਜੀ 1800 ਰੁਪਏ ਸੂਟ ਦਾ ਰੇਟ ਹੈ ਜੀ ਉਸ ਦਾ। ਇਸ ਲਈ ਤੁਹਾਨੂੰ ਕਹਿ ਰਹੇ ਹਾਂ ਵੀ ਇਹ ਉਹ ਵਾਲੇ ਸੂਟ ਨਹੀਂ ਹੈਗੇ ਜਿਵੇਂ ਆਪਾਂ ਕਹਿ ਦਈਏ ਵੀ ਮਿਕਸ ਸਟੱਫ ਦੇ ਰਹੇ ਹੋ ਜਾਂ ਖਰਾਬ ਕੱਪੜਾ ਦੇ ਰਹੇ ਹੋ। ਬਿਲਕੁਲ ਫਰੈਸ਼ ਸੂਟ ਹੋਣਗੇ ਜੀ। ਪ੍ਰਿੰਸੈਸ ਕਲੈਕਸ਼ਨ ਹੈ। ਆਪਣੇ ਕੋਲੇ ਸਟਾਕ ਆ ਗਿਆ ਸੀ ਕਾਫੀ, ਤਾਂ ਕਰਕੇ ਆਪਾਂ ਸੇਲ ਲਾਈ ਹੈ। ਸੇਲ ਵੀ ਆਪਣੇ ਕੋਲੇ ਜਿਹੜੀ ਰਹਿਣ ਵਾਲੀ ਹੈ, ਇੱਕ ਦਿਨ ਦੇ ਲਈ ਰਹੂਗੀ ਜੀ। ਛੇਤੀ ਛੇਤੀ ਸੋਹਣੇ ਸੋਹਣੇ ਸੂਟ ਗ੍ਰੈਬ ਕਰ ਲਓ, ਆਪਣੇ ਸੋਹਣੇ ਸੋਹਣੇ ਸੂਟ ਲਓ ਔਰ ਅੱਛੇ ਅੱਛੇ ਜਿਹੜੀਆਂ ਇੱਦਾਂ ਦੀਆਂ ਡੀਲਸ ਨਾ ਛੱਡਿਆ ਕਰੋ, ਕਿਉਂਕਿ ਐਵੇਂ ਦੀਆਂ ਡੀਲਸ ਬਾਰ-ਬਾਰ ਨਹੀਂ ਆਉਂਦੀਆਂ। ਰੱਖੜੀ ਵੇਲੇ ਆਪਾਂ ਸੇਲ ਲਾਉਂਦੇ ਹੁੰਦੇ ਹਾਂ ਜੀ। ਆਪਾਂ ਇਸ ਵਾਰੀ ਪਹਿਲੀ ਸੇਲ ਲਗਾਤੀ, ਸ਼ੁਰੂ ਤੋਂ ਹੀ ਸੇਲ ਲਗਾਤੀ ਹੈ ਜੀ ਪਹਿਲਾਂ ਹੀ। ਅੱਗੇ ਛੁੱਟੀਆਂ ਆ ਰਹੀਆਂ, ਜਿਨ੍ਹਾਂ ਨੇ ਛੁੱਟੀਆਂ ਲਈ ਵੀ ਜਾਣਾ ਆਉਣਾ ਹੈ ਨਾ, ਆਪਣੇ ਸੂਟ ਬਣਾ ਕੇ ਤੁਸੀਂ ਵੇਅਰ ਕਰਕੇ ਆਪਣੇ ਜਿਹੜੇ ਵਕੇਸ਼ਨਸ 'ਤੇ ਜਾ ਸਕਦੇ ਹੋ। ਇਹਦੇ ਵਿੱਚ ਕਲਰ ਤਿੰਨ ਆਉਣਗੇ ਜੀ। ਇੱਕ ਆਏਗਾ ਬਲੈਕ ਕਲਰ ਦੇ ਵਿੱਚ, ਇੱਕ ਗ੍ਰੀਨ ਆਏਗਾ ਜੀ, ਇੱਕ ਆਏਗਾ ਆਪਣਾ ਨੇਵੀ ਬਲੂ। ਇਹ ਡਿਜ਼ਾਈਨ ਤੁਹਾਨੂੰ ਤਿੰਨ ਕਲਰਾਂ ਦੇ ਵਿੱਚ ਮਿਲ ਜੂਗਾ ਜੀ, Black, green and navy blue ਜਿਹੜਾ ਇਹਨਾਂ ਦਾ ਬੇਸ ਹੋਊਗਾ। ਪ੍ਰਿੰਟ ਆਲਮੋਸਟ ਸੇਮ ਹੈ ਔਰ ਡਿਜ਼ਾਈਨਿੰਗ ਵੀ ਸੇਮ ਆ। ਇਹਦੇ ਵਿੱਚ ਤਿੰਨ ਕਲਰਾਂ ਤੋਂ ਬਾਅਦ ਨੈਕਸਟ ਆ ਗਿਆ ਜੀ ਆਪਣਾ ਗ੍ਰੇ ਕਲਰ। ਇਹ ਤੁਸੀਂ ਦੇਖ ਸਕਦੇ ਹੋ, ਇਹ ਉਦਾਂ ਦਾ ਡਿਜ਼ਾਈਨਿੰਗ ਹੈ ਜਿਵੇਂ ਉੱਪਰ ਕਾਂਥਾ ਵਰਕ ਹੋਇਆ ਹੁੰਦਾ ਹੈ ਨਾ, ਇਹ ਡਿਜ਼ਾਈਨਿੰਗ ਉਵੇਂ ਦੀ ਹੈ, ਬਟ ਉੱਪਰ ਡਿਜ਼ਾਈਨਿੰਗ ਹੀ ਹੈ ਜਿਵੇਂ ਕਾਂਥਾ ਸਟਾਈਲ ਵਰਕ ਹੋਇਆ ਹੁੰਦਾ ਜੀ, ਉਹ ਵਰਕ ਦੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਆ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਆਏਗਾ ਜੀ ਇਹਦੇ ਵਿੱਚ grey colour first colour, second colour ਹੈਗਾ ਜੀ ਇਹਦਾ skin colour, second colour skin colour ਹੈ ਜੀ ਇਹਦਾ। ਦੋ ਕਲਰਾਂ ਦੇ ਵਿੱਚ ਤੁਹਾਨੂੰ ਇਹ ਡਿਜ਼ਾਈਨ ਮਿਲ ਜੂਗਾ। ਡਿਜ਼ਾਈਨਿੰਗ ਸੇਮ ਹੋਊਗੀ ਬਟ ਕਲਰ he different ਹੋਣਗੇ। ਪ੍ਰਾਈਸ ਰਹੂਗਾ ਜੀ 600 ਰੁਪਏ। ਸ਼ਿਪਿੰਗ ਇਨਕਲੂਡ ਨਹੀਂ ਹੈ ਜੀ, ਸ਼ਿਪਿੰਗ ਐਕਸਟਰਾ ਹੀ ਹੋਊਗੀ। ਸ਼ਿਪਿੰਗ ਵਾਸਤੇ ਪਲੀਜ਼ ਨਾ ਕਿਹਾ ਕਰੋ। ਸ਼ਿਪਿੰਗ ਆਪਾਂ ਪਰ ਸੂਟ ਜਿਹੜੀ ਸ਼ਿਪਿੰਗ ਲੈਂਦੇ ਹਾਂ, ਉਹ ਵੀ ਜ਼ਿਆਦਾ ਨਹੀਂ ਹੁੰਦੀ ਜੀ। ਆਪਾਂ ਇੱਕ ਸੂਟ ਦੇ ਅਗਰ 50 ਲੈਂਦੇ ਹਾਂ, ਦੋ ਸੂਟ ਦੇ 80 ਲੈਂਦੇ ਹਾਂ, ਹੈ ਨਾ, ਤਿੰਨ ਸੂਟ ਦੇ ਆਪਾਂ ਮਤਲਬ 100 ਰੁਪਏ ਦੇ ਵਿੱਚ ਵੀ ਤਿੰਨ ਸੂਟ ਭੇਜ ਦਿੰਦੇ ਹਾਂ। ਅਗਰ ਤੁਸੀਂ ਸ਼ਿਪਿੰਗ ਲਈ ਮਤਲਬ ਜ਼ਿਆਦਾ ਹੁੰਦਾ ਹੈ ਨਾ ਵੀ ਪਲੀਜ਼ ਸ਼ਿਪਿੰਗ ਲਈ ਨਾ ਕਿਹਾ ਕਰੋ, ਕਿਉਂਕਿ ਉਹਦੇ ਵਿੱਚੋਂ ਕੁਛ ਨਹੀਂ ਆਪਾਂ ਰੱਖਣਾ ਹੁੰਦਾ। ਤਾਂ ਤੁਹਾਡੇ ਕੋਲ ਸਲਿੱਪ ਆਉਂਦੀ ਆ, ਆਪਾਂ ਸਾਰੀ ਸਲਿੱਪ ਤੁਹਾਨੂੰ ਦੇ ਦਿੰਦੇ ਹਾਂ ਜੀ। ਦੇਖੋ, ਸਲਿੱਪ ਦੇ ਉੱਤੇ ਸਾਰਾ ਕੁਛ ਲਿਖਿਆ ਹੁੰਦਾ ਵੀ ਕਿੰਨਾ weight ਆ, ਸਟੱਫ ਕਿੰਨਾ ਹੈ। ਇਹ ਨੈਕਸਟ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹਦੇ ਵਿੱਚ ਵੀ ਦੋ ਕਲਰ ਆਉਣਗੇ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਕਲਰ ਦੋਨੇ ਹੀ ਬੜੇ ਸੋਹਣੇ ਆ, ਡਿਜ਼ਾਈਨਿੰਗ ਬਹੁਤ ਸੋਹਣੀ ਹੈ ਜੀ। ਇੱਦਾਂ ਦੇ ਡਿਜ਼ਾਈਨ ਵਾਰ-ਵਾਰ ਨਹੀਂ ਮਿਲਦੇ। ਹੁਣ ਆਪਾਂ ਸੇਲ 'ਚ ਕੱਢ ਰਹੇ ਹਾਂ। ਰਿਟੇਲ ਦੇ ਵਿੱਚ ਆਪਾਂ ਇਹਨੂੰ 750 ਰੁਪਏ ਦਾ ਸੂਟ ਵੇਚ ਰਹੇ ਹਾਂ ਜੀ। ਜਿਹੜੇ ਸ਼ਾਪ 'ਤੇ ਆਉਂਦੇ ਆ, ਉਹਨਾਂ ਨੂੰ ਪਤਾ ਹੀ ਆ।
ਦੋਨੇ ਕਲਰ ਇਹਦੇ ਬੜੇ ਪਿਆਰੇ ਹੈ ਜੀ, ਗਰਮੀ ਦੇ ਵਿੱਚ ਵੇਅਰ ਕਰਨ ਲਈ ਅੱਛੇ ਕਲਰ ਹੈ ਇਹਦੇ। ਉਸ ਤੋਂ ਬਾਅਦ ਨੈਕਸਟ ਹੈਗਾ ਜੀ ਡਿਜ਼ਾਈਨ। ਇਹ ਵਾਲਾ ਆਪਣੇ ਕੋਲੇ ਆਇਆ ਸੀ ਡਿਜ਼ਾਈਨ, ਮੈਚਿੰਗ ਦੇ ਵਿੱਚ ਵੀ ਆਇਆ ਸੀ ਤੇ ਹੁਣ ਇਹ ਆਪਾਂ ਆਲ ਓਵਰ ਦੇ ਵਿੱਚ ਲੈ ਆਏ ਆ। ਇਹਦੇ ਵਿੱਚ ਸਿਰਫ ਦੋ ਹੀ ਤੁਹਾਨੂੰ ਕਲਰ ਮਿਲਣਗੇ ਜੀ। ਇੱਕ ਹੈਗਾ ਇਹ ਵਾਲਾ ਜਿਹਦੇ ਵਿੱਚ ਮਹਿੰਦੀ ਗ੍ਰੀਨ ਜੀ ਹੈਗੀ ਆ, ਇੱਕ ਹੈਗਾ ਜੀ ਇਹ ਵਾਲਾ ਜਿਹਦੇ ਨਾਲ ਹੈਗਾ ਪਰਪਲ ਤੇ ਗ੍ਰੀਨ ਕੰਬੀਨੇਸ਼ਨ ਵਾਲਾ। ਇਹ ਦੋ ਕਲਰ ਤੁਹਾਨੂੰ ਮਿਲ ਜਾਣਗੇ ਐਦਾਂ ਦੇ। ਕਿਤੇ ਵੀ ਨਹੀਂ ਤੁਹਾਨੂੰ ਇੰਨੇ ਘੱਟ ਰੇਟ ਦੇ ਵਿੱਚ ਮਿਲੂਗਾ ਜੀ ਜਿੰਨਾ ਘੱਟ ਰੇਟ ਅਸੀਂ ਦੇਈ ਜਾ ਰਹੇ ਹਾਂ। ਸਟੈਂਪ ਦਿਖਾ ਕੇ ਲੈ ਜਾਓ, ਸਟੈਂਪ ਸੌਰੀ ਦੇਖ ਕੇ ਲੈ ਜਾਓ ਜੀ, ਬਾਜ਼ਾਰ 'ਚ ਟਰਾਈ ਕਰ ਆਇਓ, ਆ ਕੇ ਸਾਡੇ ਤੋਂ ਲੈ ਲਿਓ। ਬਾਜ਼ਾਰ ਦਾ ਰੇਟ ਹੈ ਜੀ 800, ਧੱਕੇ ਨਾਲ ਲਓਗੇ ਤਾਂ 750 ਹੱਦ ਲੱਗ ਸਕਦਾ, ਇਦੋਂ ਘੱਟ ਕੋਈ ਨਹੀਂ ਦਊਗਾ। ਆਪਾਂ ਤੁਹਾਨੂੰ ਦੇ ਰਹੇ ਹਾਂ ਸਿਰਫ 600 ਰੁਪਏ ਪਰ ਸੂਟ ਜੀ। ਇਸ ਤੋਂ ਬਾਅਦ ਨੈਕਸਟ ਕਲਰ ਹੈ ਜੀ ਗ੍ਰੀਨ, ਬੇਸ ਕਲਰ ਇਹਦਾ ਬਹੁਤ ਸੋਹਣਾ ਗ੍ਰੀਨ ਕਲਰ ਹੈ। ਇਹਦੇ ਵਿੱਚ ਸੈਕਿੰਡ ਜਿਹੜਾ ਕਲਰ ਹੈਗਾ ਜੀ, ਇਹ ਹੈਗਾ ਪੀਚ ਕਲਰ, ਬਹੁਤ ਸੋਹਣਾ ਪੀਚ ਕਲਰ ਹੈ ਜੀ। ਦੋ ਕਲਰ ਆਉਣਗੇ ਇਹਦੇ ਵਿੱਚ ਵੀ, ਤੁਸੀਂ ਜਿਹੜਾ ਤੁਹਾਨੂੰ ਅੱਛਾ ਲੱਗਦਾ ਆਪਣਾ ਜਿਹੜਾ ਆਰਡਰ ਬੁੱਕ ਕਰ ਸਕਦੇ ਹੋ। ਹਾਂ, ਇੱਕ ਹੋਰ ਵੀ ਹੈ ਜੀ, ਕਈ ਵਾਰ ਤੁਹਾਨੂੰ ਨਹੀਂ ਵੀ ਦੱਸਣਾ ਆਉਂਦਾ, ਕਈ ਜਿਹੜੀਆਂ ਲੇਡੀਜ਼ ਵੀਡੀਓ ਦੇਖਦੀਆਂ ਨੇ ਪਰ ਉਹਨਾਂ ਨੂੰ ਨਹੀਂ ਦੱਸਣਾ ਆਉਂਦਾ ਵੀ ਅਸੀਂ ਕਿਹੜਾ ਸੂਟ ਲੈਣਾ, ਉਹ ਮੇਰੇ ਤੋਂ ਫੋਟੋਜ਼ ਵੀ ਮੰਗਵਾ ਸਕਦੀਆਂ ਨੇ। ਕੋਈ ਗੱਲ ਨਹੀਂ, ਆਪਾਂ ਫੋਟੋਜ਼ ਵੀ ਪ੍ਰੋਵਾਈਡ ਕਰ ਦਾਂਗੇ ਉਹਨਾਂ ਨੂੰ। ਜਿਹੜੀਆਂ ਨੂੰ ਹੁੰਦਾ ਨਾ ਕਈ ਭੈਣਾਂ ਨੂੰ ਵੀ ਸਾਨੂੰ ਵੀਡੀਓ ਤਾਂ ਦੇਖ ਲਈ ਬਟ ਦੱਸਣਾ ਨਹੀਂ ਆਉਂਦਾ, ਸਕਰੀਨਸ਼ਾਟ ਨਹੀਂ ਲੈਣਾ ਆਉਂਦਾ ਜਾਂ ਫਿਰ ਫੋਨ 'ਚ ਕੋਈ ਖਰਾਬੀ ਹੁੰਦੀ ਹੈ, ਉਹ ਆਪਾਂ ਸਕਰੀਨਸ਼ਾਟ ਉਹਨਾਂ ਨੂੰ ਮਤਲਬ ਫੋਟੋ 'ਤੇ ਵੀ ਆਪਾਂ ਜਿਹੜਾ ਸਟਾਕ ਆਪਾਂ ਉਹ ਕਰ ਸਕਦੀਆਂ ਨੇ, ਉਹ ਸਾਡੇ ਤੋਂ ਮੰਗਵਾ ਸਕਦੀਆਂ ਨੇ। ਕਲਰ ਡਿਜ਼ਾਈਨ ਸਾਰੇ ਨੇ ਜੀ ਆਪਣੇ ਕੋਲੇ, ਇਹਨਾਂ ਦੇ ਵਿੱਚ ਸੋਹਣੇ ਸੋਹਣੇ ਸੂਟ ਨੇ ਜਿਹੜੇ ਤੁਸੀਂ ਉਹ ਸਾਡੇ ਤੋਂ ਲੈ ਸਕਦੇ ਹੋ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਕਾਫੀ ਹਿੱਟ ਹੋਇਆ ਸੀਗਾ ਇਹ, ਆਪਾਂ ਮੈਚਿੰਗ ਦੇ ਵਿੱਚ ਵੀ ਸੇਲ ਕੀਤਾ, ਆਲ ਓਵਰ ਦੇ ਵਿੱਚ ਵੀ। ਹੁਣ ਦੁਬਾਰਾ ਆਪਾਂ ਸੇਲ ਦੇ ਵਿੱਚ ਆਲ ਓਵਰ 'ਚ ਕੱਢ ਰਹੇ ਹਾਂ। ਪ੍ਰਾਈਸ ਰਹੂਗਾ ਜੀ ਇਹਦਾ ਸਿਰਫ ਤੇ ਸਿਰਫ 600 ਰੁਪਏ ਪਰ ਸੂਟ। ਇਸ ਤੋਂ ਬਾਅਦ ਕਾਂਥਾ ਸਟਾਈਲ ਦਾ ਸੈਕਿੰਡ ਸੂਟ ਆ ਗਿਆ ਜੀ। ਇਹ ਹੈਗਾ ਪਿੰਕ ਕਲਰ ਦੇ, ਬਹੁਤ ਸੋਹਣਾ ਪਿੰਕ ਕਲਰ ਹੈ ਜੀ। ਗਰਮੀ ਦੇ ਵਿੱਚ ਪਿੰਕ ਲਾਈਟ ਹੈ ਨਾ, ਲੈਮਨ ਹੋਇਆ, ਸਕਾਈ ਬਲੂ ਹੋਇਆ, ਕਾਫੀ ਅੱਛੇ ਜਿਹੜੇ ਕਲਰ ਲੱਗਦੇ ਆ ਗਰਮੀ ਦੇ ਵਿੱਚ ਵੇਅਰ ਕੀਤੇ ਹੋਏ। ਇਹਦੇ ਵਿੱਚ ਦੋ ਕਲਰ ਆਉਣਗੇ ਆਪਣੇ ਕੋਲੇ, ਦੋ ਹੀ ਮਤਲਬ ਕਲਰ ਆਉਣਗੇ, ਡਿਜ਼ਾਈਨਿੰਗ ਸੇਮ ਰਹੂਗੀ। ਇੱਕ ਆਊਗਾ ਜੀ ਸਕਾਈ ਬਲੂ, ਇੱਕ ਆਊਗਾ ਪਿੰਕ ਕਲਰ। ਜਿਨ੍ਹਾਂ ਨੇ ਆਪਣੀ ਸ਼ਾਪ ਵਾਸਤੇ ਵੀ ਸਾਡੇ ਤੋਂ ਕੱਪੜਾ ਲੈਣਾ, ਸਾਡੀ ਸ਼ਾਪ 'ਤੇ ਵਿਜ਼ਿਟ ਕਰਕੇ ਜਿਹੜੇ ਇਹ ਸੂਟ ਨੇ ਸਾਡੇ ਤੋਂ ਲਿਜਾ ਸਕਦੇ ਆ। ਜਿੱਥੇ ਮਰਜ਼ੀ ਤੁਸੀਂ ਬੈਠੇ ਹੋ ਆਲ ਇੰਡੀਆ ਦੇ ਵਿੱਚ ਸਾਡੇ ਤੋਂ ਮੰਗਵਾ ਸਕਦੇ ਹੋ ਸੂਟ ਇਹ। ਸ਼ਿਪਿੰਗ ਐਕਸਟਰਾ ਹੀ ਲੱਗੂਗੀ, ਸ਼ਿਪਿੰਗ ਦੀ ਤੁਹਾਡੀ ਹੋਊਗੀ ਜਿੰਨੇ ਵੀ ਚਾਰਜਸ ਹੋਣਗੇ। ਨੈਕਸਟ ਜਿਹੜਾ ਦੇਖ ਸਕਦੇ ਹੋ, ਇਹ ਵੀ ਇਹੀ ਕਾਂਥਾ ਸਟਾਈਲ ਵਰਕ ਦੇ ਵਿੱਚ ਹੈ। ਇਹਦੇ ਵਿੱਚ ਵੀ ਜਿਹੜਾ ਬਹੁਤ ਸੋਹਣੀ ਅੱਛੀ ਪ੍ਰਿੰਟਿੰਗ ਬਣੀ ਹੋਈ ਹੈ। ਇਹ ਆਊਗਾ ਜੀ ਇਹਦਾ ਸਿੰਗਲ ਕਲਰ ਸੂਟ ਹੈ, ਇਹ ਸਿੰਗਲ ਕਲਰ ਹੈ ਜੀ ਇਹਦੇ ਵਿੱਚ। ਬਹੁਤ ਅੱਛਾ ਜਿਹੜਾ ਸੂਟ ਵੀ ਮੇਰੇ ਅਕੋਰਡਿੰਗ ਸਿੰਗਲ ਹੀ ਹੈ ਇਹ, ਔਰ ਇਹਦੇ ਵਿੱਚ ਕਲਰ ਵੀ ਸਿੰਗਲ ਹੈ। ਨੈਕਸਟ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਜੀ ਮਹਿੰਦੀ ਗ੍ਰੀਨ ਬੇਸ ਦੇ ਨਾਲ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਦੀ। ਇਹਦੇ ਵਿੱਚ ਸੋਹਣੇ ਸੋਹਣੇ ਜਿਹੜੀ ਫਲਾਵਰ ਪ੍ਰਿੰਟ ਹੈ, ਬੜਾ ਸੋਹਣਾ ਫਲਾਵਰ ਪ੍ਰਿੰਟ ਬਣਿਆ ਹੋਇਆ, ਮਹਿੰਦੀ ਗ੍ਰੀਨ ਬੇਸ ਹੈ ਇਹਦਾ। ਇਸ ਤੋਂ ਬਾਅਦ ਨੈਕਸਟ ਹੈਗਾ ਜੀ ਗ੍ਰੇ ਦੇ ਵਿੱਚ, ਇਹਦੇ ਵਿੱਚ ਵੀ ਕਾਂਥਾ ਸਟਾਈਲ ਵਰਕ ਪ੍ਰਿੰਟ ਹੈ ਜੀ। ਇਹ ਪ੍ਰਿੰਟਿੰਗ ਉੱਦਾਂ ਜਿੱਦਾਂ ਕਾਂਥਾ ਸਟਾਈਲ ਪ੍ਰਿੰਟਿੰਗ ਹੁੰਦੀ ਹੈ, ਬਹੁਤ ਅੱਛਾ ਗ੍ਰੇ ਤੇ ਗ੍ਰੀਨ ਦੇ ਨਾਲ ਕੰਬੋ ਹੈ। ਪ੍ਰਿੰਟਿੰਗ ਬਹੁਤ ਸੋਹਣੀ ਹੈ ਜੀ ਇਹਦੀ।
ਇਸ ਤੋਂ ਬਾਅਦ ਨੈਕਸਟ ਹੈਗਾ ਜੀ ਕਲਰ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਨਾ ਪ੍ਰਿੰਟਿੰਗ ਥੋੜੀ ਡਿਫਰੈਂਟ ਜੀ ਪ੍ਰਿੰਟਿੰਗ ਹੈ, ਯੂਨੀਕ ਜੀ ਪ੍ਰਿੰਟਿੰਗ ਹੈ। ਅਗਰ ਇਹ ਵਾਲੀ ਪ੍ਰਿੰਟਿੰਗ ਤੁਹਾਨੂੰ ਚਾਹੀਦੀ ਹੈ, ਪਿਓਰ ਕਾਟਨ ਸਟੱਫ ਆਊਗਾ। ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕਲਰ ਹੈਗਾ ਜੀ ਇਹਦਾ ਜਿਹੜਾ ਇਹ ਵਾਲਾ ਕਲਰ ਹੈ, ਵਿੱਚ ਆਫ ਵਾਈਟ ਕਲਰ ਵੀ ਹੈ। ਜਿਹੜਾ ਇਹ ਵਾਲਾ ਕਲਰ ਹੈ ਜੀ, ਇਹ ਹੈਗਾ ਹਲਕਾ ਜਿਹਾ ਗਾਜਰੀ ਜੀ ਟਾਈਪ ਟੋਨ ਦੇ ਵਿੱਚ ਹੈ। ਨੈਕਸਟ ਹੈ ਜੀ ਸਕਾਈ ਬਲੂ ਦੇ ਵਿੱਚ ਹਲਕਾ ਹਲਕਾ ਜਿਹਾ ਪ੍ਰਿੰਟ ਹੈ, ਬਹੁਤ ਸੋਹਣਾ, ਲਾਈਟ ਪਿੰਕ ਦੇ ਨਾਲ ਪ੍ਰਿੰਟਿੰਗ ਆਊਗੀ ਜੀ। ਇਸ ਤੋਂ ਬਾਅਦ ਨੈਕਸਟ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਇਹ ਵੀ ਥੋੜੀ ਡਿਫਰੈਂਟ ਜੀ ਪ੍ਰਿੰਟਿੰਗ ਹੈ, ਅਲੱਗ ਜੀ ਪ੍ਰਿੰਟਿੰਗ ਹੈ ਜੀ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਜਿਹੜੇ ਇੱਦਾਂ ਦੀ ਪ੍ਰਿੰਟਿੰਗਸ ਪਾਉਣੇ ਆ ਪਸੰਦ ਕਰਦੇ ਆ, ਕੋਟ ਸੈੱਟ ਵਗੈਰਾ ਬਣਾਉਣੇ ਨੇ ਜੀ, ਇਹ ਸੀਨਰੀਆਂ ਜਿਹਾ ਵਾਲਾ ਜਿਹੜਾ ਪ੍ਰਿੰਟ ਹੈ, ਤੁਸੀਂ ਇਹਦੇ ਵਿੱਚੋਂ ਕੋਟ ਸੈੱਟ ਬਹੁਤ ਸੋਹਣਾ ਬਣੂਗਾ, ਕੋਟ ਸੈੱਟ ਬਣਾ ਸਕਦੇ ਹੋ ਇਹ ਵਾਲੇ ਪ੍ਰਿੰਟ ਦੇ। ਇਸ ਤੋਂ ਬਾਅਦ ਨੈਕਸਟ ਆਊਗਾ ਜੀ ਮਜੈਂਟਾ ਕਲਰ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਨੈਕਸਟ ਹੈ ਜੀ ਸਕਾਈ ਬਲੂ ਕਲਰ ਦੇ ਵਿੱਚ ਹੈ, ਡਿਜੀਟਲ ਪ੍ਰਿੰਟਿੰਗ ਰਹਿਣ ਵਾਲੀ ਹੈ। ਪ੍ਰਿੰਟਿੰਗ ਦੇਖੋ ਜੀ ਕਿੰਨੀ ਸੋਹਣੀ ਹੈ, ਡਿਜੀਟਲ ਜੀ ਪ੍ਰਿੰਟਿੰਗ ਰਹੂਗੀ ਇਹਦੀ, ਬਹੁਤ ਸੋਹਣਾ ਸਕਾਈ ਬਲੂ ਹੈ। ਨੈਕਸਟ ਹੈਗਾ ਜੀ ਆਪਣਾ ਬਿਲਕੁਲ ਲਾਈਟ ਪਰਪਲ ਜਿਹਾ, ਜਿਓਮੈਟਰੀਕਲ ਪ੍ਰਿੰਟ ਦੇ ਨਾਲ ਆਊਗਾ। ਇਸ ਤੋਂ ਬਾਅਦ ਹੈਗਾ ਜੀ ਥੋੜਾ ਜਿਹਾ ਟਮੈਟੋ ਕਲਰ ਆ ਗਿਆ ਜੀ, ਰੈੱਡ ਟਮੈਟੋ ਜਿਹਾ ਕਲਰ ਹੈ ਇਹ, ਔਰੇਂਜ ਦੇ ਵਿੱਚ ਆ ਗਿਆ, ਰੈੱਡ ਪ੍ਰੋਪਰ ਰੈੱਡ ਨਹੀਂ ਹੈਗਾ। ਕਲਰ ਸੋਹਣਾ ਹੈ ਜੀ, ਬਹੁਤ ਸੋਹਣਾ ਲੱਗੂਗਾ। ਜਿਵੇਂ ਹਨਾ ਕਈਆਂ ਦੀ ਹੁਣੀ ਮੈਰਿਜ ਹੋਈ ਹੈ, ਨਿਊਲੀ ਮੈਰਿਡ ਨੇ, ਉਹਨਾਂ ਦੇ ਇਹ ਕਲਰ ਅੱਛਾ ਲੱਗੂਗਾ, ਪ੍ਰਿੰਟ ਵੀ ਅੱਛਾ ਜੀ ਇਹ। ਇਸ ਤੋਂ ਬਾਅਦ ਨੈਕਸਟ ਹੈ ਜੀ ਮੌਵ ਕਲਰ ਨਾਲ ਪ੍ਰਿੰਟਿੰਗ ਹੈ ਇਹਦੇ ਉੱਤੇ। ਨੈਕਸਟ ਹੈਗਾ ਜੀ ਮਹਿੰਦੀ ਕਲਰ ਦੇ ਨਾਲ, ਮਹਿੰਦੀ ਕਲਰ ਦੇ ਨਾਲ ਪ੍ਰਿੰਟਿੰਗ ਬਣੀ ਹੋਈ ਹੈ। ਪੱਤਿਆਂ ਵਾਲਾ ਪ੍ਰਿੰਟ ਹੈ ਜੀ, ਫੁੱਲਾਂ ਤੋਂ ਥੋੜਾ ਹਟ ਕੇ ਹੈ, ਪੱਤਿਆਂ ਵਾਲਾ ਪ੍ਰਿੰਟ ਹੈ। ਦੇਖੋ ਇਹ ਇਦਾਂ ਲੱਗ ਰਿਹਾ ਜਿੱਦਾਂ ਸ਼ਾਈਨ, ਮਤਲਬ ਵੀ ਚਮਕ ਹੁੰਦੀ ਹੈ ਇਹਦੇ ਵਿੱਚ, ਪ੍ਰਿੰਟਿੰਗ ਹੀ ਇੰਨੀ ਸੋਹਣੀ ਹੈ ਇਹ। ਦੇਖੋ ਹੈ ਸਟੱਫ ਹੈ ਜੀ ਪਿਓਰ ਕਾਟਨ। ਨੈਕਸਟ ਹੈਗਾ ਜੀ ਨਿੱਕੀ ਨਿੱਕੀ ਬੂਟੀ ਦਾ, ਇਹਦਾ ਬੇਸ ਕਲਰ ਆਊਗਾ ਜੀ ਸਕਾਈ, ਉੱਪਰ ਨਿੱਕੀ ਨਿੱਕੀ ਬੂਟੀ ਦੇ ਜਿਹੜੇ ਬੂਟੀ ਬਣੀ, ਨਿੱਕੇ ਨਿੱਕੇ ਫੁੱਲ ਬਣੇ ਹੋਏ ਆ। ਨੈਕਸਟ ਹੈਗਾ ਬੋਟਲ ਗ੍ਰੀਨ ਬੇਸ ਦੇ ਨਾਲ, ਬੋਟਲ ਗ੍ਰੀਨ ਬੇਸ ਦੇ ਨਾਲ ਕਾਫੀ ਸਟਾਕ ਹੈ ਜੀ ਆਪਣੇ ਕੋਲੇ। ਜਿੱਦਾਂ ਇੱਧਰ ਵੀ ਸਟਾਕ ਪਿਆ ਆ, ਮੈਂ ਤੁਹਾਨੂੰ ਹੁਣ ਦਿਖਾਇਆ ਜੀ, ਇਹ ਪਿਆ ਸਾਰਾ ਸਟਾਕ। ਇਹ ਜਿਹੜਾ ਰਹੂਗਾ ਜੀ ਸਾਰਾ ਇਹ ਸੇਲ ਵਿੱਚ ਰਹੂਗਾ। ਇਹਨਾਂ ਦੇ ਵਿੱਚੋਂ ਤੁਸੀਂ ਜਿੰਨੇ ਵੀ ਸੂਟ ਲੈ ਕੇ ਜਾਣਾ ਚਾਹੋਗੇ, ਉਨੇ ਹੀ ਲੈ ਜਾ ਸਕਦੇ ਹੋ ਔਰ ਸ਼ਾਪ 'ਤੇ ਵਿਜ਼ਿਟ ਕਰਕੇ ਲੈ ਕੇ ਜਾਓਗੇ ਤਾਂ ਮੱਚ ਬੈਟਰ ਹੈ ਜੀ। ਅਗਰ ਤੁਸੀਂ ਆਨਲਾਈਨ ਆਰਡਰ ਪਲੇਸ ਕਰੋਗੇ ਤਾਂ ਵੀ ਆਪਾਂ ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਬੈਠੇ ਤੁਸੀਂ ਸਾਡੇ ਤੋਂ ਸੋਹਣੇ ਸੋਹਣੇ ਸੂਟ ਜਿਹੜੇ ਮੰਗਵਾ ਸਕਦੇ ਹੋ ਜੀ। ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਸ ਰਹੂਗਾ 600 ਰੁਪਏ ਪਰ ਸੂਟ ਰਹੂਗਾ। ਜਿੰਨੇ ਮੰਗਵਾਓਗੇ ਓਨੇ ਪਲੱਸ ਹੋਈ ਜਾਣਗੇ ਔਰ ਗਰਮੀ ਦੇ ਵਿੱਚ ਵੇਅਰ ਕਰਨ ਲਈ ਅੱਛਾ ਸਟੱਫ ਹੈ ਜੀ। ਔਰ ਇਹਨਾਂ ਜਿਹੜਾ ਇਹ ਸੂਟਾਂ ਦੀ ਸ਼ਿਪਿੰਗ ਐਕਸਟਰਾ ਹੀ ਰਹੂਗੀ। ਕੱਲ੍ਹ ਦੀ ਜਿਹੜੀ ਇਹ ਆਪਣੀ, ਸੌਰੀ, ਅੱਜ ਦੀ ਜਿਹੜੀ ਇਹ ਵੀਡੀਓ ਹੋਏਗੀ, ਕਾਫੀ ਅੱਛੀ ਕਲੈਕਸ਼ਨ ਦੇ ਨਾਲ ਇਹ ਵੀਡੀਓ ਆਪਾਂ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਨੰਬਰ ਮੇਰਾ ਚੱਲ ਰਿਹਾ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰ ਸਕਦੇ ਹੋ। ਔਰ ਇੱਦਾਂ ਦੀਆਂ ਡੀਲਸ ਲੈਣ ਲਈ ਜਿਹੜੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਮੇਰੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।